ਵੀਰੋ, ਮੈਂ ਇੱਕ ਵਾਰ ਬੱਬੂ ਮਾਨ ਦੇ ਖਿਲਾਫ ਵੀਡੀਓ ਬਣਾਇਆ ਸੀ, ਤਾਂ ਮੈਨੂੰ ਤਰ੍ਹਾਂ ਤਰ੍ਹਾਂ ਦੇ ਫੋਨ ਆਉਣ ਲੱਗ ਪਏ। ਕੁਛ ਗਾਲਾਂ ਕੱਢਦੇ ਸੀ, ਤਰ੍ਹਾਂ ਤਰ੍ਹਾਂ ਦੇ ਫੈਨ ਬੱਬੂ ਮਾਨ ਦੇ ਜੋ ਸੀ, ਅਲੱਗ-ਅਲੱਗ ਟਾਈਪ ਦੇ ਲੋਕ ਹੁੰਦੇ ਆ। ਕੁਛ ਲੋਕਾਂ ਨੇ ਮੈਨੂੰ ਬੜੇ ਜੈਂਟਲੀ ਫੋਨ ਲਾਇਆ। ਇੱਕ ਜੈਂਟਲ ਬੰਦੇ ਨੇ ਬੜਾ ਹੀ ਪਿਆਰਾ ਫੋਨ ਲਾਇਆ। ਉਹ ਕਹਿੰਦਾ, "ਦੇਖ, ਤੂੰ ਵੀਡੀਓ ਬਣਾਇਆ ਖਿਲਾਫ, ਸਾਨੂੰ ਬੁਰਾ ਲੱਗਾ, ਸਾਡੇ ਵਾਸਤੇ ਉਹ ਰੱਬ ਆ।" ਮੈਂ ਕਿਹਾ, "ਬੱਬੂ ਮਾਨ ਰੱਬ ਕਿੱਦਾਂ ਤੇਰੇ ਵਾਸਤੇ?" ਉਹਨੇ ਫਿਰ ਬੱਬੂ ਮਾਨ ਦਾ ਸਾਰਾ ਇਤਿਹਾਸ ਦੱਸਿਆ ਮੈਨੂੰ, ਸਾਰਾ ਇਤਿਹਾਸ, ਕੱਲੀ ਕੱਲੀ ਗੱਲ ਕਿ ਕਿਵੇਂ ਉਹਨੇ ਲੋਕਾਂ ਦੀ ਮਦਦ ਕੀਤੀ, ਕਿਵੇਂ ਉਹ ਲੋਕਾਂ ਦੀ ਮਦਦ ਕਰਦਾ ਆ। ਦਰਸ਼ਨ ਲੱਖੇ ਵਾਲੇ ਵਰਗੇ ਸੈਂਕੜੇ ਨੌਜਵਾਨਾਂ ਨੂੰ ਉਹਨੇ ਕੰਮ ਤੇ ਲਾਇਆ। ਪੰਜਾਬ ਦਾ ਉਹਨੂੰ ਦਰਦ ਆ। ਆਪਣਾ ਸਾਰਾ ਪੈਸਾ ਉਹਨੇ ਜਿਹੜਾ ਕਮਾਇਆ, ਪੰਜਾਬ 'ਚ ਇਨਵੈਸਟ ਕੀਤਾ। ਦਲਜੀਤ ਵਰਗਿਆਂ ਦੇ ਚਾਰਾਂ ਵਾਂਗੂੰ ਅਮਰੀਕਾ ਕੈਨੇਡਾ ਨਹੀਂ ਇਨਵੈਸਟ ਕੀਤਾ ਵੀ ਚਲੋ ਇੱਥੋਂ ਕਮਾਓ ਪੰਜਾਬੀਆਂ ਤੋਂ ਤੇ ਅਮਰੀਕਾ ਕੈਨੇਡਾ ਰਵੋ। ਹੈਂ, ਕਿਸਾਨੀ ਮੋਰਚੇ ਵਿੱਚ ਸਭ ਤੋਂ ਅੱਗੇ ਹਿੱਕ ਠੋਕ ਕੇ ਬੱਬੂ ਮਾਨ ਹੋਇਆ। ਉਹਨੇ ਮੈਨੂੰ ਇਹ ਗੱਲ ਕਹੀ, ਹੈ ਨਾ, ਇਹ ਬੰਦਾ ਉਹਨਾਂ ਕਹਿੰਦਾ ਮੈਂ ਰਹਿੰਦਾ ਰਿਹਾ ਆ, ਬਹੁਤ ਪਿਆਰੀ ਸੋਚ ਆ। ਬੱਬੂ ਮਾਨ ਕਹਿੰਦੇ ਵੀ ਆਪਣੇ ਲਾਗੇ ਪਾਸੇ ਕੋਈ ਵੀ ਬੰਦਾ ਗਰੀਬ ਆ, ਕਿਸੇ ਨੂੰ ਪੈਸੇ ਦੀ ਜ਼ਰੂਰਤ ਆ, ਉਹਨੂੰ ਉਸੇ ਵੇਲੇ ਪੈਸਾ, ਜਿੰਨੇ ਪੈਸੇ ਚਾਹੀਦੇ ਲਓ। ਸਾਰੇ ਉਹਦੇ ਬੰਦੇ ਨਾਲ ਉਹਦੇ ਸੁਖੀ ਆ। ਇਹ ਤਾਂ ਉਹ ਕਹਿੰਦੇ ਵੀ ਸਾਡਾ ਰੱਬ ਆ, ਰੱਬ ਮੰਨਣ ਦਿਓ, ਸਾਡੀ ਮਰਜ਼ੀ ਹੈ, ਜਿਹਨੂੰ ਮਰਜ਼ੀ ਰੱਬ ਮੰਨੀਏ, ਤੂੰ ਖਿਲਾਫ ਕਿਉਂ ਵੀਡੀਓ ਬਣਾਉਣਾ ਇਹੋ ਜਿਹੇ ਬੰਦੇ ਦੇ? ਜਦੋਂ ਉਹਨੇ ਮੈਨੂੰ ਇਹ ਗੱਲਾਂ ਦੱਸੀਆਂ ਵੀ ਉਹ ਪੰਜਾਬ 'ਚ ਉਹਨੇ ਇਸ਼ਕਪੁਰਾ ਬਣਾਇਆ ਤੇ ਇਸ਼ਕਪੁਰਾ ਬਣ ਜਾਏ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਤੇ ਸੁੱਖ ਸ਼ਾਂਤੀ ਹੋ ਜਾਏ, ਸਭ ਇੱਕ ਦੂਜੇ ਨਾਲ ਪਿਆਰ ਕਰਨ, ਤੇ ਮੇਰੀਆਂ ਯਾਰ ਅੱਖਾਂ ਖੁੱਲ੍ਹ ਗਈਆਂ। ਮੈਂ ਖੁਦ ਬੱਬੂ ਮਾਨ ਦਾ ਫੈਨ ਹੋ ਗਿਆ। ਮੈਂ ਖੁਦ ਉਹਨੂੰ ਰੱਬ ਮੰਨ ਲਿਆ ਬਈ ਉਹ ਰੱਬ ਆ। ਜਿਹੜਾ ਬੰਦਾ ਲੋਕਾਂ ਵਾਸਤੇ ਕਰਦਾ ਨਾ, ਉਹ ਰੱਬ ਆ। ਜਿਹੜਾ ਬੰਦਾ ਇਸ ਧਰਤੀ ਦਾ ਸੋਚਦਾ, ਉਹ ਰੱਬ ਆ। ਮੈਂ ਖੁਦ ਉਸ ਨੂੰ ਰੱਬ ਮੰਨ ਲਿਆ। ਵੀਰੋ, ਸੂਫੀਆਨਾ ਸੋਚ ਆ ਉਸ ਇਨਸਾਨ ਦੀ, ਸੂਫੀਆਨਾ ਸੋਚ, ਜੋ ਸੂਫੀਆਂ ਦੀ, ਸੰਤਾਂ ਦੀ ਸੋਚ ਹੁੰਦੀ ਸੀ ਨਾ, ਉਹ ਸੋਚ ਆ ਬੱਬੂ ਮਾਨ 'ਚ। ਤੇ ਆਪਾਂ ਵੀ ਰੱਬ ਮੰਨ ਲਿਆ, ਬਾਕੀ ਜੋ ਮਰਜ਼ੀ ਕਹੀ ਜਾਣ ਲੋਕ, ਆਪਾਂ ਨੂੰ ਕੋਈ ਪਰਵਾਹ ਨਹੀਂ। ਆਪਣੇ ਦਿਲ 'ਚ ਵਸ ਗਿਆ ਬੱਬੂ ਮਾਨ ਉਸ ਦਿਨ ਤੋਂ। ਮੱਥਾ ਟੇਕਦੇ ਸਵੇਰੇ ਸ਼ਾਮ, ਨਾਂ ਲਈਦਾ ਬੱਬੂ ਮਾਨ ਦਾ ਭਾਈ। ਜਿਹੜਾ ਬੰਦਾ ਸਾਡੇ ਹੱਕ 'ਚ, ਇਹ ਨਚਾਰਖਾਨੇ ਨੇ ਬਦਨਾਮ ਕਰ ਦਿੱਤਾ ਉਸ ਨੂੰ। ਇਹ ਨਚਾਰਖਾਨੇ ਨੇ ਕਿਹੜੀ ਫਿਲਮ ਬਣਾਈ ਹੈ ਜਿਹੜੀ ਪੰਜਾਬ ਦੇ ਹੱਕ 'ਚ ਕੋਈ ਹੈ? ਭੰਡਖਾਨਾ ਹੀ ਕੀਤਾ ਇਹਨਾਂ। ਜਿਹੜਾ ਇਹਨਾਂ ਵਿਖਾਇਆ ਪੰਜਾਬ ਉਹੋ ਜਿਹਾ ਹੈਗਾ ਕੋਈ? ਖੁਦ ਸੋਚੋ। ਸੋ ਬੱਬੂ ਮਾਨ ਆਪਣਾ ਵੀ ਅੱਜ ਤੋਂ ਰੱਬ ਆ, ਰੱਬ।